ਜ਼ਿਲ੍ਹਾ ਪ੍ਰਧਾਨ ਕਾਂਗਰਸ ਪਾਰਟੀ ਜ਼ਿਲ੍ਹਾ ਬਠਿੰਡਾ ਰਾਜਨ ਗਰਗ ਜੀ ਤੇ ਸਮੁੱਚੀ ਕਾਂਗਰਸ ਪਾਰਟੀ ਦੀ ਲੀਡਰਸ਼ਿਪ, ਮੇਰੇ ਕੌਂਸਲਰ ਵੀਰ, ਮੇਰੀ ਮਹਿਲਾ, ਮੇਰੀਆਂ ਭੈਣਾਂ, ਜ਼ਿਲ੍ਹਾ ਪ੍ਰਧਾਨ ਤੇ ਸਾਰੇ ਜਿੰਨੇ ਮੇਰੇ ਸਾਥੀ ਵਰਕਰ ਹੈ, ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਆਪਾਂ ਅੱਜ ਤੁਹਾਨੂੰ ਸਾਰੇ ਭਲੀ ਭਾਂਤ ਪਤਾ ਹੀ ਹੈ ਕਿ ਸਿੱਧੂ ਸਾਹਿਬ ਆਪਣਾ ਸਾਰਿਆਂ ਦਾ ਧੰਨਵਾਦ ਕਰਨ ਆਏ। ਮੇਰਾ ਖਿਆਲ ਇਹੀ ਪ੍ਰੋਗਰਾਮ ਹੈਗਾ। ਆਪਾਂ ਸਾਰਿਆਂ ਨੇ ਬਹੁਤ ਜ਼ੋਰ ਲਾਇਆ। ਮੇਰਾ ਖਿਆਲ ਹੈ ਕਿ ਇਕੱਲੇ ਇਕੱਲੇ ਵਰਕਰ ਨੇ, ਮੇਰੀ ਆਪਦੀ ਕਥਨੀ ਸੀਗੀ ਪਹਿਲੀ ਵਾਰੀ ਸਿੱਧੂ ਸਾਹਿਬ, ਮੈਂ ਕਿਹਾ ਕੋਈ ਇੱਥੇ ਕਿਸੇ ਕਿਸਮ ਦਾ ਕੋਈ ਵੀ ਤੁਹਾਡੇ ਆਉਣ ਦੇ ਨਾਲ ਮਤਲਬ ਕੋਈ ਏਦਾਂ ਦਾ ਨਹੀਂਗਾ ਵੀ ਇਹ ਫਲਾਣੇ ਗਰੁੱਪ ਦਾ, ਇਹ ਫਲਾਣੇ ਗਰੁੱਪ ਦਾ। ਇਹ ਪਹਿਲੀ ਵਾਰੀ ਹੋਇਆ ਸੀਗਾ ਕਿ ਸਾਰੇ ਵਰਕਰਾਂ ਨੇ, ਮੇਰਾ ਖਿਆਲ ਆ ਸਾਰਿਆਂ ਨੇ ਬਹੁਤ ਜ਼ੋਰ ਲਾਇਆ ਤੇ ਬਹੁਤ ਹੀ ਉਹਨਾਂ ਨੇ ਵਿਚਾਰਿਆਂ ਨੇ ਜਿੰਨੀ ਹਿੰਮਤ ਹੋਈ ਉਹਨਾਂ ਨੇ ਆਪਦਾ ਕੰਮ ਕੀਤਾ। ਸਾਡੀਆਂ ਭੈਣਾਂ ਨੇ ਵੀ, ਜਿੰਨੇ ਸਾਡੇ ਕਾਂਗਰਸ ਪਾਰਟੀ ਦੇ ਨਾਲ ਪਿਆਰ ਕਰਨ ਵਾਲੇ ਸੀਗੇ। ਬਾਕੀ ਤੁਹਾਡੀ ਕਿਸਮਤ ਰਹਿ ਗਈ, ਜ਼ੋਰ ਬਹੁਤ ਲਾਇਆ। ਹਾਂ, ਬਹੁਤ ਸਾਰੀਆਂ ਅਸੀਂ ਪਿਛਲੇ 1 ਸਾਲ ਤੋਂ ਕੁਝ ਊਣਤਾਈਆਂ ਸੀਗੀਆਂ, ਭਾਵੇਂ ਦੀ ਉਹਦੀਆਂ ਸਟੇਟ ਸਾਡੇ ਪੰਜਾਬ ਦੇ ਐ ਸਮਝ ਲਓ ਕਿ ਜਥੇਬੰਦੀ ਦੀਆਂ ਜਾਂ ਜ਼ਿਲ੍ਹੇ ਜਥੇਬੰਦੀ ਦੀਆਂ, ਇਹ ਕੁਝ ਸੀਗੀਆਂ ਜਿਹੜੀਆਂ ਇਲੈਕਸ਼ਨਾਂ ਦੇ ਦੌਰਾਨ ਸਾਨੂੰ ਸਮਝ ਆਈਆਂ। ਪਰ ਸਮਾਂ ਇਹ ਸੀਗਾ ਕਿ ਅਸੀਂ ਇਲੈਕਸ਼ਨਾਂ 'ਚ ਤੁਹਾਨੂੰ ਜੇ ਕਿਸੇ ਕਿਸਮ ਦੀ ਕੋਈ ਗੱਲ ਕਰਦੇ ਸੀਗੇ ਤਾਂ ਤੁਹਾਨੂੰ ਇਹ ਗੱਲ ਸਾਨੂੰ ਕਹਿ ਕੇ ਚੁੱਪ ਕਰਾਉਣਾ ਪੈਂਦਾ ਸੀਗਾ ਕਿ ਤੁਸੀਂ ਚੁੱਪ ਕਰ ਜਾਓ, ਕਿਤੇ ਯਾਰ ਮੇਰੀ ਇਲੈਕਸ਼ਨ ਦਾ ਨੁਕਸਾਨ ਨਾ ਹੋਵੇ। ਤੁਹਾਡੀ ਗੱਲ ਵੀ ਸਹੀ ਸੀ। ਜੇਕਰ ਇੱਕ ਸਾਲ ਪਹਿਲਾਂ ਪੂਰੀ ਤਿਆਰੀ ਦੇ ਨਾਲ ਕਾਂਗਰਸ ਪਾਰਟੀ ਦੇ ਇੱਕ ਇੱਕ ਵਰਕਰ ਨੂੰ, ਉਹਨਾਂ ਨੂੰ ਸਨਮਾਨ ਦਿੱਤਾ ਜਾਂਦਾ, ਜੇ ਜਿਹੜੇ ਕੰਮ ਕਰਨ ਵਾਲੇ ਲੋਕ ਸੀਗੇ ਉਹਨਾਂ ਨੂੰ ਸਨਮਾਨ ਦਿੱਤਾ ਜਾਂਦਾ, ਤਾਂ ਮੈਨੂੰ ਲੱਗਦਾ ਹੈ ਕਿ ਆਪਣੀ ਜਿਹੜੀ 4-5 ਹਜ਼ਾਰ ਵੋਟ ਆਪਣੀ ਘਟੀ ਹੈ, ਤੇ ਮੈਨੂੰ ਲੱਗਦਾ ਕਿ ਪੂਰੀ ਤਾਂ ਹੋਣੀ ਹੋਣੀ ਸੀ, ਆਪਾਂ ਹੋਰ ਵੀ ਵੱਧ ਸਕਦੇ ਸੀਗੇ। ਮੈਂ ਇੱਥੇ ਕਿਸੇ ਨੂੰ, ਉਹ ਫਿਰ ਵੀ ਕਹਿੰਦੇ ਆ ਕਿ ਆਪਾਂ ਆਪਣਾ ਕਿਤੇ ਫਰਕ ਨਾ ਪਵੇ ਇਸ ਗੱਲ ਦਾ। ਜਿਵੇਂ ਮੈਂ ਛੋਟੀ ਜਿਹੀ ਗੱਲ ਦੱਸਦਾ ਕਿ ਕਾਂਗਰਸ ਪਾਰਟੀ ਸਭ ਤੋਂ ਪੁਰਾਣੀ ਪਾਰਟੀ ਹੈ। ਜੇ ਇਤਿਹਾਸ ਵੱਲ ਦੇਖੀਏ ਤੇ ਬੂਥ ਖਾਲੀ ਰਹਿ ਜਾਣ ਤੇ ਸਾਨੂੰ ਉੱਥੇ ਜਿਹੜਾ ਹੈਗਾ ਆਪਣਾ ਪੋਲਿੰਗ ਬੂਥ ਤੇ ਏਜੰਟ ਨਾ ਮਿਲੇ, ਕਿੱਡੀ ਮਾੜੀ ਗੱਲ ਆ। ਕਈ ਮੇਰਾ ਖਿਆਲ ਆ ਬਲਜਿੰਦਰ ਜੀ ਬੈਠੇ ਨੇ ਜਾਂ ਹੋਰ ਬੈਠੇ ਨੇ, ਕਈ ਜਗ੍ਹਾ ਤੇ ਇਸ ਤਰ੍ਹਾਂ ਦੀ ਵੀ ਪ੍ਰੋਬਲਮ ਆਈ, ਜਿਹੜੀ ਕਿ ਬਹੁਤ ਮਾੜੀ ਗੱਲ ਹੈਗੀ ਆ। ਜਿਹੜੀ ਸਾਡੀ ਇੰਨੀ ਪੁਰਾਣੀ ਪਾਰਟੀ ਹੈ, ਐਡਾ ਤਕੜਾ ਸਾਡਾ ਢਾਂਚਾ ਤਿਆਰ ਹੈਗਾ ਤੇ ਉਹਦੀ ਵੀ ਕਿਤੇ ਪ੍ਰੋਬਲਮ ਆ ਜਾਏ। ਮੈਂ ਪਹਿਲੇ ਤੋਂ ਹੀ ਸ਼ੁਰੂ ਤੋਂ ਪਿੱਟਦਾ ਆ ਰਿਹਾ ਸੀਗਾ ਕਿ ਜਿਹੜਾ ਸਾਡਾ ਕੌਂਸਲਰ ਭਾਈਚਾਰਾ ਹੈ ਜਾਂ ਜੋ ਹਾਰ ਗਿਆ, ਉਹਨੇ ਵੀ ਬਹੁਤ ਮਿਹਨਤ ਕਰੀ ਹੈ ਕਿ ਇਹਨਾਂ ਨੂੰ ਆਪਾਂ ਮਜ਼ਬੂਤ ਕਰੀਏ, ਕਿਉਂਕਿ ਲੋਕਾਂ 'ਚ ਉਹਨਾਂ ਨੇ ਵਿਚਰਨਾ ਹੈਗਾ।
ਲਾਸਟ ਤੇ ਆ ਕੇ ਗੱਲ ਉੱਥੇ ਹੀ ਫਿਰ ਖੜ ਗਈ ਕਿ ਸਾਨੂੰ ਇੱਕ ਸਾਲ ਤੋਂ ਛਾਂਗਦੇ ਰਹੇ ਵੀ ਇਹ ਕੌਂਸਲਰਾਂ ਤੋਂ ਅਲੱਗ ਆਪਾਂ ਇੱਕ ਅਲੱਗ ਗਰੁੱਪ ਬਣਾਈਏ। ਮੈਂ ਸਿੱਧੂ ਸਾਹਿਬ ਇੱਕ ਬੇਨਤੀ ਹੋਰ ਕਰਨੀ ਚਾਹੁੰਦਾ ਤੁਹਾਡੇ, ਇੱਥੇ ਜਿਹੜਾ ਵੀ ਲੀਡਰ ਆਇਆ, ਉਹਨੇ ਆਪਦੀ ਕਾਂਗਰਸ ਤਿਆਰ ਕਰ ਲਈ। ਮੈਂ ਕਹਿੰਦਾ ਵਰਕਰਾਂ ਦਾ ਇਹ ਵੀ ਨੁਕਸਾਨ ਹੋਇਆ। ਮੈਂ ਨਾਂ ਲੈਣ ਤੋਂ ਵੀ ਕੋਈ ਸੰਕੋਚ ਨਹੀਂ ਕਰੂੰਗਾ। ਹਰਮੰਦਰ ਜੱਸੀ ਜੀ ਆਏ, ਉਹਨਾਂ ਨੇ ਆਪਦੀ ਕਾਂਗਰਸ ਤਿਆਰ ਕਰ ਲਈ। ਉਹ ਆਪਦੀ ਕਾਂਗਰਸ ਤਿਆਰ ਕਰਕੇ ਤੇ ਉਹ ਆਪਦਾ ਚਲੋ ਚੱਲਦੇ ਬਣੇ। ਉਸ ਤੋਂ ਬਾਅਦ ਸਰਦਾਰ ਮਨਪ੍ਰੀਤ ਸਿੰਘ ਬਾਦਲ ਆਏ, ਉਹਨਾਂ ਨੇ ਆਪਦੀ ਕਾਂਗਰਸ ਤਿਆਰ ਕਰ ਲਈ। ਜਿਹੜੇ ਕੋਈ ਵਰਕਰ ਸੀਗੇ ਜਾਂ ਕੰਮ ਕਰਨ ਵਾਲੇ ਸੀ, ਉਹ ਵਿਚਾਰੇ ਬੇਲ ਰਹਿ ਗਏ। ਹੁਣ ਦੀ ਪੋਜੀਸ਼ਨ ਇਹ ਆ ਵੀ ਉਸ ਤੋਂ ਬਾਅਦ ਫਿਰ ਸਾਨੂੰ ਨਹੀਂ ਪਤਾ ਲੱਗਿਆ ਵੀ ਇਹ ਕਾਂਗਰਸ ਦੇ ਕਿਹੜੇ ਕਿਹੜੇ ਵਰਕਰਾਂ ਨੂੰ, ਕਿਹੜੇ ਕਿਹੜਿਆਂ ਨੂੰ ਕਿਵੇਂ ਇਹ ਜਿਹੜੇ ਅਹੁਦੇ ਦਿੱਤੇ ਜਾ ਰਹੇ ਨੇ। ਮੈਂ ਉਹਦੇ 15 ਨੰਬਰ ਵਾਰਡ ਦੇ ਵਿੱਚ ਦੱਸਦਾ ਜੀ, ਅਨਿਲ, ਆਪਣੇ ਅਰੁਣ ਧਾਵਨ ਜੀ ਇੱਥੇ ਗਵਾਹ ਨੇ। ਮੇਰੇ ਅਜੀਤ ਰੋਡ, ਗੁਰੂ ਕੀ ਨਗਰੀ, ਹਰਬੰਸ ਨਗਰ, ਸਿਵਲ ਲਾਈਨ, ਮੈਂ ਇੱਕ ਦਿਨ ਦੇ ਵਿੱਚ 60 ਬੰਦਿਆਂ ਨੂੰ ਨਿਯੁਕਤੀ ਪੱਤਰ ਦਵਾਏ ਸੀਗੇ। ਅਰੁਣ ਧਾਵਨ ਜੀ ਬੈਠੇ ਆ ਇੱਥੇ। ਤੇ ਉਹਨਾਂ ਦੇ ਪਤਾ ਕਿੰਨੇ ਬੰਦਿਆਂ ਨੂੰ ਮਿਲੇ? ਪੰਜ ਬੰਦਿਆਂ ਨੂੰ। ਤੇ ਮੈਂ ਉਹਨਾਂ ਨੂੰ ਇਲੈਕਸ਼ਨਾਂ ਦੇ ਦੌਰਾਨ ਪੁੱਛਿਆ, ਉਹ ਕਹਿੰਦੇ, "ਬਾਈ, ਸਾਨੂੰ ਪੁੱਛਿਆ ਹੀ ਨਹੀਂਗਾ।" ਮੈਂ ਕਿਸੇ ਦੀ ਇੱਥੇ ਬਦਗੋਈ ਨਹੀਂ ਕਰਦਾ। ਮੈਂ ਜਦੋਂ ਆਪਾਂ ਬੈਠੇ ਆ ਤੇ ਆਪਾਂ ਨੂੰ ਗੱਲ ਕਰਨੀ ਬਣਦੀ ਹੈਗੀ ਆ। ਇੱਥੇ ਇਹ ਨਹੀਂ ਗਾ ਕਿ ਆਪਾਂ ਬੈਠ ਕੇ ਤੁਰ ਜਾਈਏ, ਉਹਦਾ ਫਾਇਦਾ ਕੀ ਹੋਇਆ? ਤਾਂ ਇਹ ਕਿਤੇ ਜੇ ਮੰਨ ਲਓ ਵੀ ਆਪਾਂ ਕਾਂਗਰਸ ਦੇ ਇੱਕ ਬੰਦੇ ਨੂੰ ਮਾਨ ਸਨਮਾਨ ਦੇਣਾ ਹੈ, ਤਾਂ ਉਹਦੇ ਨਾਲ ਆਪਣਾ ਜਾਂਦਾ ਤਾਂ ਕੁਛ ਨਹੀਂਗਾ। ਜੇ ਜਥੇਬੰਦੀ ਵੱਧ ਜੂਗੀ ਤਾਂ ਕੀ ਹੁੰਦਾ? ਤਾਂ ਇਹ ਕਿਤੇ ਨਾ ਕਿਤੇ ਗੱਲਾਂ ਰਹੀਆਂ ਨੇ। ਦੂਸਰਾ, ਅਸੀਂ 6 ਮਹੀਨਿਆਂ ਤੋਂ ਰਿਹਰਸਲ ਕਰਦੇ ਰਹੇ ਪੋਲਿੰਗ ਏਜੰਟਾਂ ਦੀ, ਸ਼ਾਇਦ ਮੇਰੇ ਸਾਰੇ ਵੀਰ ਬੈਠੇ ਨੇ। ਤੇ ਜਿੱਥੇ ਸਾਨੂੰ ਏਕੇ ਅਗਰਵਾਲ ਜੀ ਬੈਠੇ ਨੇ, ਬੜੇ ਸੀਨੀਅਰ ਲੀਡਰ ਨੇ, ਇਹ ਵੀ ਕਹਿੰਦੇ ਰਹੇ ਵੀ ਤੁਸੀਂ ਕਿਹੜੇ ਪਾਸੇ ਚੱਲ ਰਹੇ ਹੋ। ਅਸੀਂ ਰਿਹਰਸਲ ਕਰਦੇ ਰਹੇ 6 ਮਹੀਨੇ ਕਿ ਜੀ ਸਾਡਾ ਆਹ ਜਿਹੜੇ 244 ਬੂਥ ਹੈ, ਇਹਦੇ ਵਿੱਚ ਇੰਨੇ ਇੰਨੇ ਬੰਦੇ ਆ ਗਏ, L1, L2 ਉਹ ਬਣਾ ਕੇ ਆਪਦਾ ਸਿਸਟਮ। ਮੈਂ ਕਹਿੰਦਾ ਰਾਜਨ ਜੀ ਦਾ ਵੀ ਮੈਂ ਕਸੂਰ ਨਹੀਂ ਸਮਝਦਾ, ਪਤਾ ਹੁੰਦਾ ਹੈ। ਸਿੱਧੂ ਸਾਹਿਬ ਲਾਸਟ ਤੇ ਆ ਕੇ ਸਾਨੂੰ ਆਪਦੇ ਕੋਲ ਏਜੰਟ ਬਣਾਉਣੇ ਪਏ, ਆਪਦੇ ਸੂਚਨਾ ਬਣਾਉਣੇ ਪਏ। ਬਹੁਤ ਸਾਰੇ ਲੋਕ ਇਹੋ ਜਿਹੇ ਹੋਣਗੇ ਜਿਨ੍ਹਾਂ ਨੇ ਆਪਦੇ ਏਜੰਟ ਬਣਾਏ, ਉੱਥੇ ਸਾਨੂੰ ਏਜੰਟ ਨਹੀਂ ਮਿਲਿਆ। ਜਿਨ੍ਹਾਂ ਦੇ ਘਰਾਂ ਦੇ ਵਿੱਚ ਉਹ ਲੈ ਕੇ ਜਾਂਦੇ ਰਹੇ ਕਿ ਜੀ ਆਹ ਬੰਦਾ ਇੱਥੇ ਕੰਮ ਕਰਦਾ ਜੀ, ਉਹ ਸਾਨੂੰ ਮਿਲਿਆ ਨਹੀਂਗਾ। ਸੋ ਮੈਂ ਸਿੱਧੂ ਸਾਹਿਬ ਤੁਹਾਨੂੰ ਇਹ ਬੇਨਤੀ ਕਰਦਾ ਹਾਂ ਕਿ ਬਠਿੰਡਾ ਸ਼ਹਿਰ ਕਾਂਗਰਸ ਪਾਰਟੀ ਲੀਡਰ ਤੋਂ ਬਿਨਾਂ, ਇੱਕ ਚੰਗੇ ਲੀਡਰ ਤੋਂ ਬਿਨਾਂ ਅਸੀਂ ਇਹ ਲੀਡਰਲੈਸ ਹੈਗੀ ਆ। ਮੈਂ ਤੁਹਾਨੂੰ ਜ਼ਰੂਰ ਬੇਨਤੀ ਕਰੂੰਗਾ ਕਿ ਕਾਂਗਰਸ ਪਾਰਟੀ ਦਾ ਵਰਕਰ ਬਹੁਤ ਤਕੜਾ ਇੱਥੇ, ਤੁਸੀਂ ਜ਼ਿੰਮੇਵਾਰੀ ਸੰਭਾਲੋ, ਅਸੀਂ ਤੁਹਾਡੇ ਨਾਲ ਹੈਗੇ। ਪਰ ਇਹ ਨਾ ਹੋਵੇ ਕਿ ਜਿਵੇਂ ਪਹਿਲੇ ਲੀਡਰ ਭੱਜ ਗਏ ਤੇ ਤੁਸੀਂ ਵੀ ਹੌਲੀ ਹੌਲੀ ਸਾਡੇ ਤੋਂ ਇੱਥੋਂ ਕੰਨੀ ਛੁਡਾ ਕੇ ਭੱਜ ਜਾਓ, ਫਿਰ ਸਾਡਾ ਤੇ ਇਹੀ ਹਾਲ ਰਹਿਣਾ ਜੀ। ਸਾਡਾ ਵੀ ਜਿਹੜਾ ਮੈਨੂੰ ਐਂ ਲੱਗਦਾ ਹੈ ਵੀ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਸਾਡਾ ਵੀ ਹੌਸਲਾ ਟੁੱਟਿਆ ਹੋਇਆ ਹੈ ਕਿ ਦੂਜੇ ਲੀਡਰ ਚਲੇ ਗਏ ਤੇ ਸਿੱਧੂ ਸਾਹਿਬ ਵੀ ਚਲੇ ਜਾਣਗੇ। ਮੈਂ ਬੇਨਤੀ ਇਹੀ ਕਰਦਾ ਕਿ ਤੁਸੀਂ ਸਾਡਾ ਬਠਿੰਡਾ ਸ਼ਹਿਰ ਨੂੰ ਸੰਭਾਲੋ, ਅਸੀਂ ਤੁਹਾਡੇ ਨਾਲ ਹਾਂ। ਸੋ ਇੰਨੀਆਂ ਬੇਨਤੀਆਂ ਕਰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।